ਸਤ ਦੀ ਮੂਰਤ ਆ। ਗੁਰੂ ਪਿਆਰ ਵਾਲਿਓ, ਸਿਰਫ ਹਿੰਦੁਸਤਾਨ ਦੇ ਵਿੱਚ ਦੋ ਔਰਤਾਂ ਹੋਈਆਂ, ਦੋ, ਜਿਨ੍ਹਾਂ ਨੇ ਉਹ ਵਿਆਹ ਕਰਵਾਇਆ ਜਿਹੜਾ ਦੁਨੀਆ ਦੇ ਵਿੱਚ ਅੱਜ ਤੱਕ ਹੋਇਆ ਨਹੀਂ ਸੀ।
ਵਾਹਿਗੁਰੂ।
ਆਪ ਸਭ ਨੂੰ ਪਤਾ ਕਿ ਬੀਬੀ ਮੁਮਤਾਜ਼ ਜੀ ਦਾ ਨਿਕਾਹ, ਵਿਆਹ ਬਾਬਾ ਬਚਿੱਤਰ ਸਿੰਘ ਦੇ ਨਾਲ ਹੋਇਆ, ਪਰ ਬਾਬਾ ਬਚਿੱਤਰ ਸਿੰਘ ਜੀ ਤਾਂ ਸ਼ਹੀਦ ਹੋ ਗਏ ਸੀ, ਫਿਰ ਉਹਨਾਂ ਦਾ ਵਿਆਹ ਕਿਵੇਂ ਹੋਇਆ? ਇਹ ਅਕਾਲ ਪੁਰਖ ਜਾਣਦਾ, ਕਿਉਂਕਿ ਆਪਣੇ ਪਿਓ ਕੋਟਲਾ ਨਿਹੰਗ ਖਾਨ ਦਾ ਹੁਕਮ ਮੰਨਿਆ। ਕਿਹਾ ਸੀ, ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਬੈਠਾ, ਤੇ ਬੀਬੀ ਮੁਮਤਾਜ਼ ਜੀ ਨੇ ਉਸੇ ਦਿਨ ਨੂੰ ਗੰਢ ਮਾਰ ਲਈ ਸੀ ਕਿ ਇਹੀ ਮੇਰਾ ਘਰ ਵਾਲਾ ਹੈ ਤੇ ਇਹੀ ਦੀ ਮੈਂ ਘਰ ਵਾਲੀ ਹਾਂ। ਆਖੋ ਸਤਨਾਮ ਬੀਬੀ ਮੁਮਤਾਜ਼ ਜੀ ਨੇ 110 ਸਾਲ ਇੱਥੇ ਬੈਠ ਕੇ ਭਗਤੀ ਕੀਤੀ, ਭਗਤੀ।
ਸ੍ਰੀ ਵਾਹਿਗੁਰੂ।
ਤੇ ਗੁਰੂ ਪਿਆਰ ਵਾਲਿਓ, ਰੋਪੜ ਦੀ ਧਰਤੀ 20 ਜਾਂ 22 ਕਿਲੋਮੀਟਰ ਉਰੇ ਤੋਂ ਪੈਂਦੀ ਹੋਣੀ ਹੈ। 110 ਸਾਲ ਕੋਈ ਨਾਗਾ ਨਹੀਂ ਸੀ ਬੀਬੀ ਮੁਮਤਾਜ਼ ਜੀ ਦਾ। ਤੁਰ ਕੇ ਜਾਣਾ ਭੱਠਾ ਸਾਹਿਬ, ਉੱਥੇ ਬਾਬਾ ਬਚਿੱਤਰ ਸਿੰਘ ਜੀ ਦਾ ਅੰਗੀਠਾ ਹੈ ਤੇ ਉੱਥੇ ਜਾ ਕੇ ਜੋਤ ਬਾਲ ਕੇ ਆਉਣੀ। ਤੇ ਬੜੀ ਦੁੱਖ ਦੀ ਗੱਲ ਆ, ਅੱਜ ਅਸੀਂ ਮਨਾ ਰਹੇ ਹਾਂ ਬੀਬੀ ਮੁਮਤਾਜ਼ ਜੀ ਦਾ ਭਗਤੀ ਵਾਲਾ ਦਿਨ।
ਵਾਹਿਗੁਰੂ।
ਮੈਂ ਕਹਿੰਦਾ ਸਿੱਖਾਂ ਨੂੰ ਯਾਦ ਵੀ ਹੈ ਨਹੀਂ, ਬਹੁਤ ਸਾਰੀ ਸੰਗਤ ਪਿੱਛੇ ਹਟ ਕੇ ਬੈਠੀ ਹੈ। ਆਓ ਗੁਰੂ ਪਿਆਰ ਵਾਲਿਓ, ਜਦੋਂ ਕਲਾਸ ਵਿੱਚ ਬੱਚੇ ਥੋੜੇ ਹੋਣ ਨਾ, ਬੱਚੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਦਰ ਤੇ ਝਾੜੂ ਦਿੰਦੇ ਮਾਲਕ ਮੁਲਕ ਜਗੀਰਾਂ ਦੇ, ਧੂੜ ਤੇਰੀ ਨੂੰ ਤਰਸਣ ਸਾਹਿਬ ਪੁੱਤਰ ਸ਼ਾਹ ਅਜ਼ਮਤ ਵਾਲੇ ਮੱਲ ਦਲੀਜਾਂ ਖੜੇ ਨੇ ਵਾਂਗ ਫਕੀਰਾਂ ਦੇ, ਬਿਰਹੋ ਤੇਰੇ ਦੀਆਂ ਚੋਟਾਂ ਸਹਿੰਦੇ ਬੱਧੇ ਪ੍ਰੇਮ ਜੰਜੀਰਾਂ ਦੇ।
ਪੀਰਾਂ ਦੇ।
ਆਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ। ਤੇ ਗੁਰੂ ਪਿਆਰ ਵਾਲਿਓ, ਇਤਿਹਾਸ ਤੇ ਮੈਂ ਲਿਆਇਆ ਸੀ ਤਿਆਰ ਕਰਕੇ ਬੀਬੀ ਮੁਮਤਾਜ਼ ਜੀ ਦਾ, ਪਰ 1 ਵਜੇ ਮੇਰੀ ਸਟੇਜ ਦਾ ਸਮਾਂ ਸੀ।
ਭਾਣੇ ਸਰਬੱਤ ਦਾ ਭਲਾ।
ਇਹ ਪੰਜਾਬ ਦੀ ਧਰਤੀ ਹੈ, ਪੰਜਾਬ ਦੀ। ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹਨੇ ਅੱਗੇ ਵਧਾਇਆ, ਉਸ ਯੋਧੇ ਦੀਆਂ ਵਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਆ। ਗੁਰੂ ਪਿਆਰ ਵਾਲਿਓ, 2014, 14 ਜੁਲਾਈ, ਆਸਟ੍ਰੇਲੀਆ ਵਾਲਿਆਂ ਨੇ ਟੌਪ 10 ਜਰਨੈਲਾਂ ਦੇ ਨਾਮ ਕੱਢੇ, ਟੌਪ 10 ਜਰਨੈਲਾਂ ਦੇ। ਮਾਣ ਕਰਨਾ, ਜਿਹੜਾ ਸਭ ਤੋਂ ਪਹਿਲਾਂ ਜਰਨੈਲ ਸੀ, ਉਹ ਪਤਾ ਕੌਣ ਸੀ? ਉਹ ਸਾਡੀ ਕੌਮ ਦਾ ਸੀ, ਸਾਡੀ ਕੌਮ ਦਾ। 1891 ਈਸਵੀ ਦੇ ਵਿੱਚ ਇੰਗਲੈਂਡ ਵਾਲਿਆਂ ਨੇ ਇੱਕ ਅਖਬਾਰ ਛਾਪੀ ਜਿਹਦਾ ਨਾਮ ਸੀ ਟਿਟ ਬਿਟਸ, ਤੇ ਉਸ ਟਿਟ ਬਿਟਸ ਅਖਬਾਰ ਨੇ ਇੱਕ ਰਸਾਲਾ ਕੱਢਿਆ। ਉਸ ਰਸਾਲੇ ਵਿੱਚ ਉਹਨਾਂ 100 ਵਰਲਡ ਦੇ ਮੋਸਟ ਪਾਵਰਫੁਲ ਜਰਨੈਲਾਂ ਦੇ ਨਾਮ ਛਾਪੇ, ਤੇ ਜਿਹੜਾ ਆਸਟ੍ਰੇਲੀਆ ਵਾਲਿਆਂ ਨੇ 2014 ਵਿੱਚ ਸਭ ਤੋਂ ਪਹਿਲਾਂ ਰੱਖਿਆ ਸੀ, ਉਹੀ ਇੰਗਲੈਂਡ ਵਾਲਿਆਂ ਨੇ ਵੀ ਸਭ ਤੋਂ ਪਹਿਲਾਂ ਰੱਖਿਆ। ਉਹ ਕੌਣ ਸੀ? ਉਹਦਾ ਨਾਮ ਸੀ ਸਰਦਾਰ ਹਰੀ ਸਿੰਘ ਨਲਵਾ।
ਨਲਵਾ।
ਗੁਰੂ ਪਿਆਰ ਵਾਲਿਓ, ਇਹ ਨਲਵੇ ਘਰ ਘਰ ਨਹੀਂ ਜੰਮ ਪੈਣੇ।
ਗੁਰੂ ਪਿਆਰ ਵਾਲਿਓ, ਨਲਵੇ ਦਾ ਨਾਮ ਕਿਵੇਂ ਪਿਆ ਨਲਵਾ? ਉਹਦਾ ਨਾਮ ਨਲਵਾ ਇੱਕ ਬਹੁਤ ਵੱਡੀ ਵਿਸ਼ੇਸ਼ਤਾ ਕਹਿਲਾਉਂਦਾ ਹੈ। ਇਹਨੇ ਹੱਥਾਂ ਦੇ ਨਾਲ ਸ਼ੇਰ ਦਾ ਜਬਾੜਾ ਪਾੜਿਆ ਸੀ, ਜਬਾੜਾ। ਤਾਂ ਕਰਕੇ ਇਹਨੂੰ ਖਿਤਾਬ ਮਿਲਿਆ ਸੀ ਕਿ ਤੂੰ ਰਾਜੇ ਨਲ ਵਾਂਗ ਸ਼ੇਰ ਦਾ ਜਬਾੜਾ ਪਾੜ ਦਿੰਦਾ ਹੈ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਹਦੇ ਨਾਮ ਪਿੱਛੇ ਨਲਵੇ ਦਾ ਤਖੱਲਸ ਬਖਸ਼ਿਆ ਸੀ, ਨਲਵੇ ਦਾ ਤਖੱਲਸ। ਗੁਰੂ ਪਿਆਰ ਵਾਲਿਓ, ਸਰਦਾਰ ਹਰਦਾਸ ਸਿੰਘ ਦਾ ਪੋਤਰਾ, ਸਰਦਾਰ ਗੁਰਦਿਆਲ ਸਿੰਘ ਦੇ ਘਰ ਨੂੰ ਭਾਗ ਲਾਉਣ ਵਾਲਾ, 1791 ਈਸਵੀ ਦੇ ਵਿੱਚ ਮਾਤਾ ਧਰਮ ਕੌਰ ਦੀ ਕੁੱਖ ਦਾ ਜਾਇਆ ਸਰਦਾਰ ਹਰੀ ਸਿੰਘ ਨਲਵਾ ਗੁੱਜਰਾਂਵਾਲੇ ਦੀ ਧਰਤੀ ਨੂੰ ਭਾਗ ਲਾਇਆ। 7 ਸਾਲ ਦੀ ਉਮਰ ਸੀ ਜਦੋਂ ਬਾਪੂ ਅਕਾਲ ਚਲਾਣਾ ਕਰ ਗਿਆ। ਮਾਮਿਆਂ ਦੀ ਨਿਗਰਾਨੀ ਵਿੱਚ ਪਲਿਆ। ਮਾਮਿਆਂ ਨੇ ਤੀਰ ਅੰਦਾਜ਼ੀ, ਗੱਤਕੇਬਾਜ਼ੀ, ਨਿਸ਼ਾਨੇਬਾਜ਼ੀ, ਨੇਜੇਬਾਜ਼ੀ, ਘੋੜ ਸਵਾਰੀ, ਸਾਰੇ ਜੌਹਰ ਸਿਖਾਏ। 15 ਸਾਲ ਦੀ ਉਮਰ ਸੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਸੰਤੀ ਦਰਬਾਰ ਕਰਾਇਆ, ਬਸੰਤੀ ਦਰਬਾਰ।
ਸੱਚ ਹੈ।
ਤੇ ਉਹ ਬਸੰਤੀ ਦਰਬਾਰ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਨੇ ਉਹ ਘੋੜ ਸਵਾਰੀ, ਉਹ ਗੱਤਕੇ, ਉਹ ਨੇਜੇਬਾਜ਼ੀ ਤੇ ਉਹ ਤੀਰ ਅੰਦਾਜ਼ੀ ਦੇ ਜੌਹਰ ਵਿਖਾਏ ਕਿ ਸ਼ੇਰੇ ਪੰਜਾਬ ਤੌਬਾ ਤੌਬਾ ਕਰ ਉੱਠਿਆ, ਤੌਬਾ ਤੌਬਾ। ਇਹਨੂੰ ਸਿੱਖ ਰੈਜੀਮੈਂਟ ਦਾ ਸਰਦਾਰ ਬਣਾ ਦਿੱਤਾ, ਸੈਨਾਪਤੀ ਥਾਪ ਦਿੱਤਾ। ਲੱਗਾ ਵੱਡੀਆਂ ਵੱਡੀਆਂ ਮੱਲਾਂ ਮਾਰਨ। ਸਭ ਤੋਂ ਪਹਿਲਾਂ ਕਾਬਲ, ਪਿਸ਼ੌਰ, ਜ਼ਮਰੌਦ, ਕਸ਼ਮੀਰ, ਮੁਲਤਾਨ, ਵੱਡੇ ਵੱਡੇ ਸ਼ਹਿਰ ਫਤਿਹ ਕਰ ਲਿੱਤੇ। ਇਹਦੀ ਤੇਗ ਦੇ ਸਾਹਮਣੇ ਕੀ ਗੱਖੜ, ਕੀ ਖੱਬੇ, ਕੀ ਬੱਫੇ, ਕੀ ਗੁੱਜਰ, ਕੀ ਸੈਯਦ, ਕੀ ਟਿਵਾਣੇ, ਸਭ ਇਹਦੀ ਤੇਗ ਦੇ ਅੱਗੇ ਝੁਕਦੇ ਸਨ। ਗੁਰੂ ਪਿਆਰ ਵਾਲਿਓ, ਇੱਕ ਵਾਰ ਨਾ ਗੋਰਾ ਅਫਸਰ ਆਇਆ, ਗੋਰਾ ਅਫਸਰ। ਗੋਰੇ ਅਫਸਰ ਨੇ ਸਰਦਾਰ ਹਰੀ ਸਿੰਘ ਨਲੂਏ ਦੀ ਦਲੇਰੀ ਦੀ ਪਰਖ ਕਰਨੀ ਚਾਹੀਦੀ ਹੈ, ਕਿੱਡਾ ਕੁ ਦਲੇਰ ਬੰਦਾ ਹੈ। ਉਹਨੇ ਆਪਣੀ ਜੇਬ ਦੇ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢ ਕੇ ਸਰਦਾਰ ਹਰੀ ਸਿੰਘ ਨਲੂਏ ਦੇ ਅੱਗੇ ਕੀਤੀਆਂ। ਸਰਦਾਰ ਹਰੀ ਸਿੰਘ ਨਲੂਏ ਨੇ ਉਹ ਸੋਨੇ ਦੀਆਂ ਮੋਹਰਾਂ ਫੜੀਆਂ, ਇੱਕ ਅੰਗੂਠਾ ਉਹਦੇ ਉੱਪਰ ਰੱਖਿਆ ਤੇ ਇੱਕ ਉਂਗਲੀ ਦੇ ਨਾਲ ਮਸਲ ਕੇ ਉਹਦੇ ਮੂੰਹ ਦੇ ਉੱਤੇ ਮਾਰੀਆਂ। ਅੱਖਾਂ ਹੀ ਅੱਖਾਂ ਗੋਰੇ ਨੇ ਸਵਾਲ ਕੀਤਾ ਸੀ, ਹਰੀ ਸਿੰਘ ਨਲੂਏ, ਸਾਡੇ ਨਾਲ ਰੱਜ ਜਾ, ਸੋਨੇ ਦੀਆਂ ਮੋਹਰਾਂ ਨਾਲ ਤੋਲ ਦਿਆਂਗੇ, ਸੋਨੇ ਦੀਆਂ ਮੋਹਰਾਂ ਨਾਲ। ਪਰ ਸਰਦਾਰ ਹਰੀ ਸਿੰਘ ਨਲੂਏ ਨੇ ਕੀ ਕੀਤਾ? ਮਸਲ ਕੇ ਮੋਹਰਾਂ ਉਹਦੇ ਮੂੰਹ ਤੇ ਵਗਾ ਕੇ ਮਾਰੀਆਂ। ਕਹਿੰਦਾ, ਰਲਣ ਵਾਸਤੇ ਕਹਿੰਦਾ, ਜਿਵੇਂ ਮੈਂ ਸੋਨੇ ਦੀਆਂ ਮੋਹਰਾਂ ਮਸਲੀਆਂ ਨਾ, ਐਵੇਂ ਮਸਲ ਕੇ ਰੱਖ ਦਿਆਂਗਾ, ਅੱਖਾਂ ਤੋਂ ਪਾਸੇ ਹੋ ਜਾ। ਉਹ ਸੀ ਸਰਦਾਰ ਹਰੀ ਸਿੰਘ ਨਲੂਆ, ਜਿਹਨੇ ਸ਼ੇਰੇ ਪੰਜਾਬ ਨੂੰ ਉਹ ਫਤਿਹ ਕਰਕੇ ਕਿਲ੍ਹੇ ਦਿੱਤੇ, ਜਿਨ੍ਹਾਂ ਦਾ ਰਹਿੰਦੀ ਦੁਨੀਆ ਤੱਕ ਨਾਮ ਆਬਾਦ ਰਹੇਗਾ। ਆਓ ਗੁਰੂ ਪਿਆਰ ਵਾਲਿਓ, ਇਹਨੇ ਦੂਜਾ ਕਿਲ੍ਹਾ ਜਿੱਤਿਆ, ਕਿਲ੍ਹੇ ਦਾ ਨਾਮ ਹੈ ਜਮਰੌਦ, ਜਿਸ ਕਿਲ੍ਹੇ ਦੀ ਨੀਂਹ ਇਹਨੇ 17 ਅਕਤੂਬਰ 1836 ਈਸਵੀ ਨੂੰ ਰੱਖੀ, ਨਾਮ ਰੱਖਿਆ ਫਤਿਹਗੜ੍ਹ ਸਾਹਿਬ। ਸਰਦਾਰ ਮਾਨ ਸਿੰਘ ਦੀ ਜਥੇਦਾਰੀ ਹੇਠ 21 ਵੱਡੀਆਂ ਤੋਪਾਂ, 10 ਛੋਟੀਆਂ ਤੋਪਾਂ, 800 ਪੈਦਲ, 200 ਘੋੜ ਸਵਾਰ ਤੇ ਕਾਫੀ ਤੀਰ ਅੰਦਾਜ਼ ਉੱਥੇ ਛੱਡੇ ਗਏ।
ਗੁਰੂ ਪਿਆਰ ਵਾਲਿਓ, ਸਮਾਂ ਐਸਾ ਆਇਆ ਕਿ ਕਾਬਲ ਦਾ ਅਮੀਰ ਦੋਸਤ ਮੁਹੰਮਦ ਖਾਨ ਇਸ ਜ਼ਮਰੌਦ ਦੇ ਕਿਲ੍ਹੇ ਨੂੰ ਢਾਹ ਢੇਰੀ ਕਰਨਾ ਚਾਹੁੰਦਾ ਸੀ, ਪਰ ਜਿਹਨੇ ਇਹ ਕਿਲ੍ਹਾ ਬਣਾਇਆ, ਉਹ ਕਦੇ ਢਾਹ ਢੇਰੀ ਕਰਨ ਥੋੜ੍ਹਾ ਦੇਗਾ। ਗੁਰੂ ਪਿਆਰ ਵਾਲਿਓ, ਇਹ ਧਰਤੀ ਪਤਾ ਕਿੰਨ੍ਹਾਂ ਦੀ ਹੈ? ਇਹ ਧਰਤੀ ਉਹਨਾਂ ਸੂਰਬੀਰ ਯੋਧਿਆਂ ਦੀ ਹੈ ਜਿਨ੍ਹਾਂ ਨੇ ਆਪਣੇ ਹੱਥਾਂ ਦੇ ਵਿੱਚ ਨੇਜੇ ਫੜ ਕੇ ਹਾਥੀ ਦੇ ਮੱਥੇ ਬੰਨ੍ਹ ਛੱਡੇ। ਇਹ ਧਰਤੀ ਉਹਨਾਂ ਸੂਰਬੀਰ ਯੋਧਿਆਂ ਦੀ ਹੈ ਜਿਨ੍ਹਾਂ ਨੇ ਆਪਣਾ ਬੰਦ ਬੰਦ ਤੇ ਕਟਵਾ ਲਿਆ, ਪਰ ਸਿੱਖੀ ਸਿਦਕ ਕਦੇ ਹਾਰਨ ਨਹੀਂ ਦਿੱਤਾ। ਗੁਰੂ ਪਿਆਰ ਵਾਲਿਓ, ਇੱਕ ਸ਼ਾਇਰ ਕਹਿੰਦਾ, ਸਾਨੂੰ ਪਿੰਜਰੇ ਵਿੱਚ ਜੇ ਕਿਸੇ ਪਾਇਆ, ਖੋਲ੍ਹੇ ਖੰਭ ਤਾਂ ਪਿੰਜਰੇ
ਤੋੜ ਦਿੱਤੇ।
ਇਹ ਉਹ ਧਰਤੀ ਹੈ ਜਿਨ੍ਹਾਂ ਨੇ ਪਿੰਜਰੇ ਵੀ ਤੋੜ ਛੱਡੇ, ਪਿੰਜਰੇ ਵੀ। ਗੁਰੂ ਪਿਆਰ ਵਾਲਿਓ, ਜ਼ਮਰੌਦ ਦਾ ਕਿਲ੍ਹੇ ਨੂੰ ਢਾਹ ਢੇਰੀ ਕਰਨ ਵਾਸਤੇ ਅਮੀਰ ਦੋਸਤ ਮੁਹੰਮਦ ਖਾਨ ਨੇ ਆਪਣੇ ਪੰਜੇ ਪੁੱਤਰ ਤਿਆਰ ਕੀਤੇ। ਸਰਦਾਰ ਮਹਾਂ ਸਿੰਘ ਦੀ ਜਥੇਦਾਰੀ ਹੇਠ ਜੰਗ ਸ਼ੁਰੂ ਹੋਈ। ਦੋਵੇਂ ਪਾਸੇ ਜੰਗ ਦਾ ਦ੍ਰਿਸ਼ ਚੱਲਿਆ। ਸਰਦਾਰ ਮਹਾਂ ਸਿੰਘ 2 ਦਿਨ ਲੜਦਾ ਰਿਹਾ, 2 ਦਿਨ, ਪਰ ਮੁਗਲ ਫੌਜਾਂ ਨੇ ਉਹਦੀ ਕੋਈ ਪੇਸ਼ ਨਹੀਂ ਜਾਣ ਦਿੱਤੀ। ਅੰਤ ਕਿਲ੍ਹੇ ਦੀ ਕੰਧ ਨੂੰ ਪਾੜ ਪੈ ਗਿਆ, ਪਾੜ। ਤੇ ਸਰਦਾਰ ਮਹਾਂ ਸਿੰਘ ਕਹਿੰਦਾ, ਹੁਣ ਜਾਂ ਤੇ ਪਾੜ ਨੂੰ ਪੂਰਿਆ ਜਾਵੇ ਜਾਂ ਆਹ ਚਿੱਠੀ ਸ਼ੇਰ ਬਾਬਾ ਹਰੀ ਸਿੰਘ ਨਲੂਏ ਤੱਕ ਪਹੁੰਚਾਈ ਜਾਵੇ। ਹਰੀ ਸਿੰਘ ਨਲੂਏ ਨੂੰ ਚਿੱਠੀ ਪਹੁੰਚਾਉਣ ਦਾ ਕੰਮ ਇੱਕ ਸਿੰਘਣੀ ਕਰਦੀ ਹੈ, ਜਿਹਦਾ ਨਾਮ ਹੈ ਬੀਬੀ ਹਰਸ਼ਰਨ ਕੌਰ। ਰਾਤੋਂ ਰਾਤ ਅਫਰੀਦਣਾਂ ਦਾ ਭੇਸ ਧਾਰ ਕੇ ਪਿਸ਼ਾਵਰ ਦੇ ਕਿਲ੍ਹੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਨੂੰ ਚਿੱਠੀ ਪਹੁੰਚਾਉਂਦੀ ਹੈ, ਚਿੱਠੀ। ਤੇ ਜਦੋਂ ਚਿੱਠੀ ਹਰੀ ਸਿੰਘ ਨਲੂਆ ਪੜ੍ਹਦਾ ਨਾ, ਗੁਰੂ ਪਿਆਰ ਵਾਲਿਓ, ਇਤਿਹਾਸਕਾਰ ਲਿਖਦੇ ਆ ਕਿ ਉਹ ਮੰਜੇ ਦੇ ਉੱਤੇ ਨਿਢਾਲ ਪਿਆ ਸੀ, ਨਿਢਾਲ, ਬਿਮਾਰੀ ਦੇ ਨਾਲ ਜੂਝ ਰਿਹਾ ਸੀ। ਪਰ ਜਦੋਂ ਚਿੱਠੀ ਦੇ ਅੱਖਰ ਪੜ੍ਹੇ, ਸਰਦਾਰ ਹਰੀ ਸਿੰਘ ਨਲੂਏ ਦੀਆਂ ਬਾਹਾਂ ਫੜਕੀਆਂ, ਅੱਖਾਂ ਵਿੱਚ ਰੋਹ ਆਇਆ, ਉਹਦੀ ਅਣਖ ਟੁੰਬੀ ਗਈ। ਤੇ ਅਣਖ ਜਦੋਂ ਟੁੰਬੀ ਜਾਵੇ ਤੇ ਪੰਜਾਬੀ ਉਹ ਕੰਮ ਕਰ ਦਿਖਾਉਂਦੇ ਆ ਜਿਨ੍ਹਾਂ ਦੀ ਕਦੇ ਆਸ ਵੀ ਨਹੀਂ ਹੁੰਦੀ। ਸਰਦਾਰ ਹਰੀ ਸਿੰਘ ਨਲੂਏ ਨੇ ਚਿੱਠੀ ਦੇ ਅੱਖਰ ਪੜ੍ਹੇ। ਚਿੱਠੀ ਦੇ ਅੱਖਰ ਪੜ੍ਹ ਕੇ ਜਿਵੇਂ ਜੋਸ਼ ਵਿੱਚ ਆ ਕੇ ਜੰਗ ਦੀ ਤਿਆਰੀ ਕਰਦਾ ਹੈ ਤੇ ਆਪਣੀਆਂ ਫੌਜਾਂ ਨੂੰ ਹੁਕਮ ਦਿੰਦਾ ਹੈ, ਅਲਗੋਜ਼ਿਆਂ ਦੀ ਤਰਜ਼ ਦੇ ਵਿੱਚ ਢਾਡੀ ਜਥਾ ਹੈ, ਕਿਉਂ ਬਿਆਨ ਕਰਦਾ ਜੀ?
ਹੋ ਪੜ੍ਹ ਚਿੱਠੀ ਨੂੰ ਸੂਰਮਾ ਜੱਟ ਪਿਆ ਗੁੱਸੇ ਵਿੱਚ ਆ ਹੋ।
ਆਪਣੇ ਦੀ ਉਸ ਨੇ ਫਿਰ ਕੀਤੀ ਨਾ ਪਰਵਾਹ ਹੋ।
ਹੋ ਵਾਂਗ ਸ਼ੇਰ ਦੇ ਭੱਜਿਆ ਰਿਹਾਲੇ।
ਵਗਦਾ ਖੂਨ ਰਗਾਂ ਵਿੱਚ ਸਾਡੇ, ਕਲਗੀਧਰ ਸਤਿਗੁਰ ਦਾ ਵਗਦਾ ਖੂਨ ਰਗਾਂ ਵਿੱਚ ਸਾਡੇ। ਕਲਗੀਧਰ ਸਤਿਗੁਰ ਦਾ ਵਗਦਾ ਖੂਨ ਰਗਾਂ ਵਿੱਚ ਸਾਡੇ। ਵਾਹਿਗੁਰੂ।